ਉਹ ਕਰੋਨਾ ਆ ਗੱਲ। ਉਹ ਭੰਬੀਰੀ, ਉਹ ਭੰਬੀਰੀ, ਉਹ ਭੰਬੀਰੀ ਨੂੰ ਆਵਾਜ਼ ਮਾਰ, ਉਹਦੀ ਨਾਲ ਦਾ ਫੋਨ ਮੇਰੇ ਫੋਨ ਤੇ ਆਇਆ ਹੀ।
ਉਹ ਕੀ ਗੱਲ ਹੋ ਗਈ ਆ? ਭੰਬੀਰੀ ਓਏ, ਇੱਧਰ ਆ।
ਸਿਆਪਾ ਨਵਾਂ ਹੀ ਪਾ ਦਿੰਦੇ ਆ।
ਉਹ ਭਰਾਵਾ, ਫੋਨ ਆ ਗਿਆ।
ਆ ਫੜ, ਤੇਰੀ ਨਾਲ ਦਾ ਫੋਨ ਆਇਆ ਹੀ।
ਮੈਂ ਤੈਨੂੰ ਕਹਿੰਦਾ ਤੇਰੀ ਨਾਲ ਦੀ ਦਾ ਫੋਨ ਆਊਗਾ।
ਹੈਲੋ ਬੁੱਗੇ, ਮੈਨੂੰ ਪਤਾ ਹੈ ਬੁੱਗੇ ਤੂੰ ਫੋਨ ਕਰੇਗਾ, ਮੈਂ ਹੁਣੇ ਆ ਗਿਆ ਤੈਨੂੰ ਮਿਲਣ।
ਉਹਦਾ ਫੋਨ ਚੁੱਕ ਲਿਆ ਕਰ, ਬੰਦਾ ਕੋਈ ਜ਼ਰੂਰੀ ਕੰਮ ਬੈਠਾ ਹੁੰਦਾ, ਅਕਲ ਹੀ ਨਹੀਂ ਹੈਗੀ ਇਹਨੂੰ।
ਕੀ ਗੱਲ ਹੋ ਗਈ ਆ?
ਓ ਯਾਰ, ਮੈਂ ਤੇ ਜੰਗਲ ਪਾਣੀ ਬੈਠਾ ਹਾਂ, ਮੈਨੂੰ ਥੋੜੀ ਪਤਾ ਨਾਲ ਦਾ ਫੋਨ ਆਇਆ ਨਾ ਆ। ਫੋਨ ਕਾਹਲੀ ਕਾਹਲੀ ਚੁੱਕਣ ਲੱਗਾ, ਫਲੈਸ਼ 'ਚ ਡਿੱਗ ਗਿਆ ਸੀ। ਉਹ ਅਜੇ ਮੈਂ ਕੱਢਿਆ ਹੀ ਆ, ਪੂੰਝਣ ਲੱਗਾ, ਆਂਦੀ ਹੁਣੇ ਗੱਲ ਕਰਾ। ਪੂੰਝਣਾ ਕੀ, ਇਹਨੇ ਸਾਲੇ ਨੇ ਚੜ ਚੜ ਕੇ ਉਦਾਂ ਹੀ ਪੂੰਝਤਾ ਇਹਨੇ। ਅੱਗੇ ਟਾਈਮ ਨਹੀਂ ਹੁੰਦਾ ਤੇ ਉੱਤੋਂ ਘਰ ਦੇ ਭੇਜ ਦਿੰਦੇ ਪਾਰਸਲ ਕਰਾ ਕੇ ਆ।
ਭਾਜੀ, ਵਾਸ਼ਰੂਮ ਜਾਣਾ, ਕਿਹੜੀ ਸਾਈਡ ਤੇ?
ਆ ਇੱਥੇ ਹੈ ਜੀ, ਬਿਲਕੁਲ।
ਇਹਨਾਂ ਦਾ ਇਹੋ ਕੰਮ ਆ, ਖਾਈ ਜਾਂਦੇ, ਪੀ ਜਾਂਦੇ, ਕੱਢੀ ਜਾਂਦੇ, ਹੋਰ ਨਹੀਂ ਇਹਨਾਂ ਕੋਲ ਕੋਈ ਕੰਮ ਹੈਗਾ।
ਨਹੀਂ ਨਹੀਂ, ਕੋਈ ਨਹੀਂ ਭਾਜੀ, ਕਲਪੋ ਨਾ ਜੀ। ਅੱਜ ਕੱਲ੍ਹ ਤਾਂ ਹੁਣ ਸਾਡੀ ਨਵੀਂ ਸਰਵਿਸ ਸ਼ੁਰੂ ਹੋਈ ਹੈ। ਆਪਾਂ ਬਰੈਂਪਟਨ ਦੇ ਵਿੱਚੋਂ, ਟੋਰਾਂਟੋ ਦੇ ਵਿੱਚੋਂ, ਪੂਰੇ ਜੀ ਟੀ ਏਰੀਆ ਦੇ ਵਿੱਚੋਂ, ਮਿਸੀਸਾਗਾ ਦੇ ਵਿੱਚੋਂ ਫ੍ਰੀ ਪਿਕਅਪ ਕਰਦੇ ਹਾਂ। ਤੁਸੀਂ ਸਾਨੂੰ ਇਕੱਲੀ ਕਾਲ ਕਰੋ, ਸਾਡਾ ਇੱਕ ਪਰਸਨ ਆਊਗਾ ਤੁਹਾਡੇ ਘਰੇ, ਉਹ ਸਾਰਾ ਕੁਝ ਆਪ ਪੈਕ ਕਰਕੇ, ਸਾਰਾ ਕੁਝ ਫਾਰਮ ਫਿਲ ਕਰਕੇ ਆਪਣੇ ਆਪ ਲੈ ਕੇ ਜਾਊਗਾ। ਫ੍ਰੀ ਆਫ ਕੋਸਟ ਹੈ ਜੀ।
ਭਾਜੀ, ਆਪਣੀ ਹੋਰ ਕਿੱਥੇ ਕਿੱਥੇ ਲੋਕੇਸ਼ਨ ਹੈ?
ਇੱਕ ਤਾਂ ਭਾਜੀ ਆਪਣੀ ਆਹ ਵਾਲੀ ਜਿਹੜੀ ਮਿਸੀਸਾਗਾ ਵਾਲੀ ਲੋਕੇਸ਼ਨ ਹੈਗੀ ਹੈ, ਪੈਂਟਾਰਾ ਡਰਾਈਵ ਵਾਲੀ, ਇਹ ਹੁਣ ਸੈਟਰਡੇ ਵੀ ਓਪਨ ਹੁੰਦੀ ਹੈ ਦਸ ਤੋਂ ਤਿੰਨ ਵਜੇ ਤੱਕ। ਇਸ ਤੋਂ ਇਲਾਵਾ ਆਪਣੇ ਪੂਰੇ ਕੈਨੇਡਾ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਲੋਕੇਸ਼ਨ ਹੈਗੀਆਂ, ਆਪਣੇ ਏਜੰਟਸ ਹੈਗੇ ਆ, ਤੁਸੀਂ ਉਹਨਾਂ ਨੂੰ ਵੀ ਜਾ ਕੇ ਪਾਰਸਲ ਦੇ ਸਕਦੇ ਹੋ। ਤੇ ਜਿਹੜਾ ਆਪਣਾ ਪ੍ਰਾਈਸ ਹੈਗਾ ਵਾ, ਉਹ ਹੈਗਾ ਵਾ ਨੌਂ ਪੁਆਇੰਟ ਨੌਂ ਪੰਜ ਡਾਲਰ ਪਰ ਕੇਜੀ, ਜੇ ਆਪਾਂ ਘੱਟੋ ਘੱਟ ਪੰਜ ਕਿਲੋ ਵੇਟ ਕਰਦੇ ਹਾਂ ਤਾਂ।
ਭਾਜੀ, ਮੈਨੂੰ ਮੀਸਟ ਵਾਲਿਆਂ ਤੇ ਯਕੀਨ ਹੈ, ਮੇਰਾ ਪਾਰਸਲ ਘਰ ਸਹੀ ਸਲਾਮਤ ਪਹੁੰਚ ਜਾਣਾ ਹੈ।
ਹਾਂਜੀ।
ਬਾਕੀ ਆ ਮੇਰੀ ਭੂਆ ਦਾ ਮੁੰਡਾ ਭਾਜੀ, ਐਡੇ ਬੇਈਮਾਨ ਹੈ, ਇਹਦੇ ਹੱਥ ਮੈਂ ਬੂਟ ਭੇਜੇ, ਇਹਨਾਂ ਨੇ ਮੇਰੇ ਬੂਟ ਨਹੀਂ ਪਹੁੰਚਾਏ। ਹਫ਼ਤੇ ਬਾਅਦ ਮੈਂ ਵੇਖਿਆ ਫੁੱਫੜ ਦੇ ਪੈਰੀਂ ਪਏ ਸੀ ਤੇ ਮੈਨੂੰ ਕਹਿੰਦੇ ਇਮੀਗ੍ਰੇਸ਼ਨ ਵਾਲਿਆਂ ਨੇ ਕੱਢ ਲਿਆ। ਇਮੀਗ੍ਰੇਸ਼ਨ ਵਾਲਿਆਂ ਦਾ ਵੀ ਕਸੂਰ ਹੋ ਸਕਦਾ ਭਾਜੀ।
ਬਿਲਕੁਲ।
ਜੀ, ਜਿਹੜਾ ਮੈਂ ਪਿਛਲੀ ਤੁਹਾਨੂੰ ਪਾਰਸਲ ਨਹੀਂ ਦਿੱਤਾ, ਉਹ ਪਹੁੰਚਾਉਣ ਦੀ ਤੁਸੀਂ ਕੋਸ਼ਿਸ਼ ਕੀਤੀ, ਇਮੀਗ੍ਰੇਸ਼ਨ ਨੇ ਕੱਢ ਲਿਆ, ਤੁਸੀਂ ਕਿਹਾ ਸੀ ਨਾ, ਉਹੀ ਦੱਸਣਾ ਭਾਈ ਨੂੰ।
ਬੂਟਾਂ ਦੀ ਗੱਲ ਕਰਦੇ ਹੋਏ।
ਉਹ- ਉਹੀ ਮੈਂ ਕਿਹਾ ਫੁੱਫੜ ਨੇ ਵੀ ਉਦਾਂ ਦੇ ਪਾਏ ਸੀ, ਫੁੱਫੜ ਨੇ ਵੀ ਪਾਏ, ਮਿਕਸ ਜਿਹੇ ਹੋ ਜਾਂਦੇ ਕਈ ਕਲਰ ਮੈਚ।
ਹਾਂਜੀ ਹਾਂਜੀ।